ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਛੁੰਛਣਾ ਜਾਂ ਇਲੈਕਸ਼ਨ ਵਾਲਾ ਬਾਬਾ ਜੀ ਫੇਰ ਛੱਡਤਾ ਪੰਜਾਬ ਦੇ ਅੰਦਰ, ਕਹਿੰਦੇ ਹੁਣ ਬਲੋਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਆਉਣਗੇ। ਭਾਈ ਕੀ ਕੱਢ ਲਓਗੇ ਨਾ ਇਲੈਕਸ਼ਨਾਂ ਚੋਂ? ਇੱਕ ਦੂਜੇ ਦੀ ਪੱਗਾਂ ਤਾਰੀ ਜਾਂਦੇ ਹੋ। ਪੱਗ ਕਿਸੇ ਦੀ ਵੀ ਉਤਰਦੀ ਹੈ, ਚਾਹੇ ਉਹ ਬੀਜੇਪੀ ਵਾਲਾ ਆ, ਚਾਹੇ ਕੋਈ ਆਮ ਆਦਮੀ ਪਾਰਟੀ ਵਾਲਾ, ਚਾਹੇ ਕਾਂਗਰਸ ਵਾਲਾ ਆ। ਪੱਗ ਕਿਸੇ ਦੀ ਪਰਸਨਲ ਥੋੜੀ ਹੈਗੀ ਆ ਯਾਰ। ਇਹ ਜਦੋਂ ਪੱਗ ਲੱਥੀ ਜਾਂਦੀ ਆ, ਉਹ ਸਾਰੇ ਪੰਜਾਬ ਦੀ ਪੱਗ ਲੱਥੀ ਜਾਂਦੀ ਆ। ਇਹਨਾਂ ਪੱਗਾਂ ਪਿੱਛੇ ਯਾਰ ਐਡੀਆਂ ਐਡੀਆਂ ਕੁਰਬਾਨੀਆਂ ਸਾਡੇ ਸ਼ਹੀਦਾਂ ਨੇ ਦਿੱਤੀਆਂ, ਸਾਡੇ ਗੁਰੂਆਂ ਨੇ ਦਿੱਤੀਆਂ। ਇੱਕ ਬਕਵਾਸ ਕਰੀ ਜਾਂਦਾ ਸੀ ਐਮਐਲਏ, ਕਹਿੰਦਾ ਇਹਦੇ 'ਚ ਕਿਹੜਾ ਕਿੱਲ ਲੱਗੀ ਹੋਈ ਆ, ਕਹਿੰਦਾ ਲੱਥੇ ਜਾਂਦੀ ਹੈ। ਹਰਾਮ ਦਾ ਬਕਵਾਸ ਕਰਦਾ ਹੈ ਨਾ। ਸੰਘਰਸ਼ ਨਹੀਂ ਨਾ ਕਦੇ ਕਰਿਆ ਜ਼ਿੰਦਗੀ ਦੇ ਅੰਦਰ, ਹੈ ਨਾ, ਪੜ੍ਹੇ ਨਹੀਂ ਨਾ ਇਤਿਹਾਸ। ਜੇ ਇਤਿਹਾਸ ਪੜ੍ਹੇ ਹੁੰਦੇ ਲੱਗ ਜਾਂਦਾ ਤੁਹਾਨੂੰ ਪਤਾ ਵੀ ਹਾਂ ਕਿੰਨੀਆਂ ਕਿੱਲਾਂ ਲੱਗੀਆਂ ਹੋਈਆਂ ਸ਼ਹੀਦਾਂ ਦੀਆਂ ਇਹਨਾਂ ਪੱਗਾਂ ਨੂੰ ਬਚਾਉਣ ਵਾਸਤੇ। ਔਰ ਕੱਢ ਕੀ ਲਾਉਂਗੇ ਭਾਈ, ਠੀਕ ਹੈ ਨਾ, ਜ਼ਿਲ੍ਹਾ ਪ੍ਰੀਸ਼ਦ ਬਲੋਕ ਸਮਿਤੀ ਵਾਲੇ ਇਲੈਕਸ਼ਨਾਂ ਤੋਂ। ਠੀਕ ਹੈ, ਸਰਪੰਚ ਬਣਦਾ ਸਭ ਤੋਂ ਪਹਿਲਾਂ ਪਿੰਡ ਦਾ, ਉਹ ਕਿਹਦੇ ਅੰਦਰ ਆਉਂਦਾ? ਬੀਡੀਓ ਦੇ ਅੰਦਰ। ਉਹ ਕਿਹਦਾ ਆ? ਸੈਂਟਰ ਦਾ। ਉਹ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਬਲੋਕ ਸਮਿਤੀ ਵਾਲੇ ਆ ਜਾਂਦੇ ਨੇ, ਉਹ ਕਿਹਦੇ ਅੰਦਰ ਆਉਂਦੇ ਨੇ? ਡੀਡੀਪੀਓ ਦੇ ਅੰਦਰ। ਉਹ ਕਿਹਦਾ? ਸੈਂਟਰ ਦਾ, ਦਿੱਲੀ ਦਾ। ਇਹ ਸਭ ਕਿਸ ਦੇ ਅੰਡਰ ਆਉਂਦੇ ਨੇ? ਡੀਸੀ ਦੇ ਅੰਦਰ ਆਉਂਦੇ ਨੇ। ਡੀਸੀ ਕਿਹਦਾ? ਦਿੱਲੀ ਦਾ, ਸੈਂਟਰ ਦਾ। ਜਦੋਂ ਯਾਰ ਸਭ ਕੁਝ ਸੈਂਟਰ ਨੇ ਕਰਨਾ, ਸੈਂਟਰ ਨੇ ਕੀ ਦੇਤਾ ਤੁਹਾਨੂੰ ਅੱਜ ਤੱਕ? ਕਿਹੜੇ ਬਲੋਕ ਸਮਿਤੀ, ਸਰਪੰਚ, ਜ਼ਿਲ੍ਹਾ ਪ੍ਰੀਸ਼ਦ ਨੇ ਪੰਜਾਬ ਦਾ ਕੁਝ ਸਮਾਰਤਾ? ਠੀਕ ਹੈ, ਉਹ ਤੋਂ ਬਾਅਦ ਐਮਐਲਏ ਆਪਾਂ ਬਣਾ ਲੈਂਦੇ ਆ। ਐਮਐਲਏ ਕਿਹਦੇ ਅੰਡਰ ਆਉਂਦੇ ਨੇ? ਗਵਰਨਰ ਅੰਦਰ। ਗਵਰਨਰ ਕਿਹਦਾ? ਦਿੱਲੀ ਦਾ। ਫਿਰ ਐਮਪੀ ਸਿਲੈਕਟ ਕਰ ਲੈਂਦੇ ਆ ਅਸੀਂ। ਹੁਣ ਦੋ ਐਮਪੀ ਸਿਲੈਕਟ ਕਰੇ ਹੋਏ, ਇੱਕ ਸਾਡਾ ਜੇਲ੍ਹ 'ਚ ਡੱਕਿਆ ਹੋਇਆ, ਇੱਕ ਨੂੰ ਬੋਲਣ ਨਹੀਂ ਅਗਲੇ ਦਿੰਦੇ। ਉਹ ਕਿਹਦੇ ਅੰਡਰ ਆਉਂਦਾ ਆ? ਉਹ ਵੀ ਸੈਂਟਰ ਦੇ ਅੰਦਰ ਆਉਂਦੇ ਨੇ ਸਾਰੇ ਦੇ ਸਾਰੇ। ਇਹਨਾਂ ਨੇ ਪੰਜਾਬ ਨੂੰ, ਸੈਂਟਰ ਦੀ ਪਾਲਿਸੀ ਕੀ ਆ? ਪੰਜਾਬ ਨੂੰ ਖਤਮ ਕਰਨਾ। ਫਿਰ ਭਾਈ ਕੀ ਕੱਢ ਲਓਗੇ ਤੁਸੀਂ ਇਲੈਕਸ਼ਨ ਦੇ ਅੰਦਰ? ਸਾਨੂੰ ਸਮਝ ਨਹੀਂ ਆਉਂਦੀ। ਤੁਸੀਂ ਇਲੈਕਸ਼ਨਾਂ 'ਚ ਪਰ ਲੱਗ ਗਏ ਹੁਣ, ਹੈ ਨਾ, ਸਾਰੇ ਇੱਕ ਦੂਜੇ ਨੂੰ ਭਾਂਡਣ ਲੱਗ ਗਏ, ਪਰਿਵਾਰਾਂ 'ਚ ਕਲੇਸ਼ ਪਾਉਣ ਲੱਗੇ। ਠੀਕ ਹੈ, ਇਹ ਬ੍ਰਾਹਮਣਵਾਦ ਦੀ ਜਿਹੜੀ ਗੰਦੀ ਨੀਤੀ ਹੈ, ਫੂਟ ਡਾਲੋ ਰਾਜ ਕਰੋ, ਇਹ ਇਹਨਾਂ ਦੀ ਤਾਂ ਨੀਤੀਆਂ ਸਾਰੇ ਦੀ ਸਾਰੀ। ਤੁਹਾਨੂੰ ਜੰਮਣੋਂ ਤੁਹਾਨੂੰ ਕਾਸਟ ਦਾ ਸਰਟੀਫਿਕੇਟ ਦੇ ਦੇਣਾ, ਭਾਈ ਤੁਸੀਂ ਜੱਟ ਹੋ, ਤੁਸੀਂ ਫਲਾਣੀ ਜਾਤ ਦੇ ਹੋ, ਢਮਕਾਣੀ ਜਾਤ ਦੇ ਹੋ, ਲੜੀ ਜਾਓ ਆਪਸ 'ਚ। ਅੰਗਰੇਜ਼ਾਂ ਕੋਲ ਵੀ ਇਹ ਨੀਤੀ ਨਹੀਂ ਸੀਗੀ ਫੂਟ ਕਰੋ ਰਾਜ ਕਰੋ ਵਾਲੀ, ਇਹ ਸਾਰੀ ਇਹਨੇ ਬ੍ਰਾਹਮਣਵਾਦ ਨੇ ਦਿੱਤੀ ਹੋਈ ਸੀਗੀ। ਇਹ ਸਾਡੇ ਵਿੱਚ ਪਾੜ ਪਾ ਰਹੇ ਨੇ ਹੁਣ, ਹੈ ਨਾ। ਇਹ ਪਾਰਟੀਆਂ ਖੜੀ ਕਰਕੇ ਉਹ ਫਲਾਣੀ ਪਾਰਟੀ 'ਚ ਰਲ ਕੇ, ਢਮਕਾਣੀ ਪਾਰਟੀ 'ਚ ਰਲ ਗਿਆ, ਪੰਜਾਬੀ ਅੱਜ ਅੱਧੇ ਪੰਜਾਬੀ ਉੱਧਰ ਨੂੰ ਹੋ ਗਏ, ਅੱਧੇ ਉੱਧਰ ਨੂੰ ਹੋ ਗਏ। ਅਗਲੇ ਕਰ ਰਹੇ ਨਾ ਫਿਰ ਸਾਡੇ ਦੇ ਰਾਜ ਸਾਨੂੰ ਸਾਨੂੰ ਪਾੜ ਪਾੜ ਕੇ ਆਪਸ 'ਚ। ਸਾਨੂੰ ਤਾਂ ਆਪਣੇ ਲੀਡਰਾਂ ਦੇ ਸ਼ਰਮ ਆਉਂਦੀ ਆ, ਸਿੱਖ ਲੀਡਰਾਂ ਤੇ, ਹਨਾ। ਅਸੀਂ ਉਹਨਾਂ ਕਹੀ ਜਾਂਦੇ ਆ ਭਾਈ ਏਕਾ ਕਰ ਲਓ, ਏਕਾ ਕਰ ਲਓ, ਏਕਾ ਕਰ ਲਓ, ਅਸੀਂ ਬਚ ਜਾਂਗੇ। ਪਰ ਉਹਨਾਂ ਨੂੰ ਨਹੀਂ ਪਤਾ ਵੀ ਹਾਂ ਏਕਾ ਕਰਕੇ ਬਚਾਂਗੇ। ਪਤਾ ਉਹਨਾਂ ਨੂੰ ਵੀ ਸਭ ਕੁਝ ਆ, ਪਰ ਆਪਣੀ ਲੀਡਰੀ ਨਹੀਂ ਨਾ, ਲੀਡਰੀ ਤੋਂ ਪਾਸੇ ਨਹੀਂ ਹੋਣਾ ਚਾਹੁੰਦੇ, ਇਸ ਕਰਕੇ ਅਗਲੇ ਏਕਾ ਨਹੀਂ ਕਰਦੇ। ਠੀਕ ਹੈ ਨਾ। ਇਹ ਜਿਹੜੀ ਬ੍ਰਾਹਮਣਵਾਦ ਦੀ ਗੰਦੀ ਨੀਤੀ ਹੈ, ਫੂਟ ਡਾਲੋ ਰਾਜ ਕਰੋ, ਹੈ ਨਾ, ਅਗਲੇ ਵਧੀਆ ਇਹਨਾਂ 'ਚ ਫਸੇ ਹੋਏ ਨੇ। ਖਾਈ ਜਾਓ ਛਿੱਤਰ ਭਾਈ, ਲਵਾਈ ਜਾਓ ਪੱਗਾਂ ਆਪਣੀ ਇਲੈਕਸ਼ਨਾਂ ਦੇ ਅੰਦਰ। ਨਿਕਲਣਾ ਨੁਕਲਣਾ ਕੁਝ ਨਹੀਂ ਹੈਗਾ, ਜਿਹੜਾ ਅਠੱਤਰ ਸਾਲਾਂ ਚੋਂ ਪਹਿਲਾਂ ਨਹੀਂ ਨਿਕਲਿਆ ਉਹੀ ਸਭ ਕੁਝ ਅੱਗੇ ਹੋਣਾ। ਇਸ ਕਰਕੇ ਬੇਨਤੀ ਕਰਦੇ ਆ, ਬਾਈਕਾਟ ਕਰੋ ਇਹਨਾਂ ਦੇ ਇਲੈਕਸ਼ਨਾਂ ਲੁਕਸ਼ਨਾਂ ਦਾ, ਕੁਝ ਨਹੀਂ ਨਿਕਲਣਾ ਇਹਨਾਂ ਚੋਂ। ਆਜ਼ਾਦੀ ਵੱਲ ਦੇਖੋ, ਜਦੋਂ ਕੌਮ ਦੀ ਆਜ਼ਾਦੀ ਹੋਊਗੀ ਤਾਂ ਹੀ ਤੁਸੀਂ ਬਚ ਸਕਦੇ ਹੋ। ਠੀਕ ਹੈ, ਸਭ ਕੁਝ ਆਜ਼ਾਦੀ ਚੋਂ ਨਿਕਲਣਾ ਯਾਰ। ਦੁਨੀਆ ਦੇ ਅੰਦਰ ਰਜੀਮ ਚੇਂਜ ਹੋਣ ਨੂੰ ਫਿਰਦੇ ਨੇ, ਦੁਨੀਆ ਦੀ ਰਾਜਨੀਤੀ ਕਹਿ ਰਹੀ ਹੈ ਵੀ ਹਾਂ ਪੰਜਾਬ ਇੱਕ ਦੇਸ਼ ਹੋਣਾ ਚਾਹੀਦਾ ਅਲੱਗ ਤੋਂ। ਅਸੀਂ ਯਾਰ ਇਹਨਾਂ ਦੇ ਜ਼ਿਲ੍ਹਾ ਪ੍ਰੀਸ਼ਦ ਪੱਗਾਂ ਤਾਰੀ ਜਾਂਦੇ ਇੱਕ ਦੂਜੇ ਦੀਆਂ।
ਬੇਨਤੀ ਆ ਭਾਈ, ਇਹਨਾਂ ਦਾ ਬਾਈ ਬੁਈਕਾਟ ਕਰੋ, ਬਾਈਕਾਟ ਕਰਨਾ ਅੱਜ ਤੋਂ ਸਟਾਰਟ ਕਰੋ ਇਹਦੇ ਇਲੈਕਸ਼ਨ ਇਲੈਕਸ਼ਨ ਦਾ, ਫੇਰ ਬਚ ਸਕਦੇ ਹੋ, ਆਜ਼ਾਦੀ ਵੱਲ ਸੋਚੋ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।